ਲੋ ਆਰਾਮ ਨਾਲ ਪਏ ਆ। ਤੇ ਆ ਫਿਰਦਾ ਰੱਤਾ, ਲੋ ਹੁਣ ਇੱਧਰ ਨੂੰ ਆਊਗਾ ਬਸ, ਇਹਨੇ ਵੀ ਕਿਹੜਾ ਇਕੱਲੇ ਨੇ ਉੱਡਣਾ। ਕੰਜਰ ਦਾ ਦਾਣੇ ਖਾਣ ਲਈ ਆ। ਇਹਦਾ ਪਹਿਲਾਂ ਬਈ ਤੁਹਾਨੂੰ ਦੱਸਦਾ ਮੈਂ, ਪਹਿਲਾਂ ਖਾਨੀ ਆਹ ਖੱਟੀਆਂ ਦਾ ਹੀ ਹੁੰਦਾ ਸੀ ਕਬੂਤਰ। ਆਪਾਂ ਮੇਰੇ ਬਹੁਤ ਟਾਈਮ ਪਹਿਲਾਂ ਕਬੂਤਰ ਰੱਖੇ ਸੀਗੇ, ਸਾਲ 2 ਸਾਲ ਹੋ ਗਿਆ। ਤੇ ਉਸ ਤੋਂ ਬਾਅਦ ਫਿਰ ਆਪਾਂ ਛੱਡਤੇ ਸੀਗੇ, ਠੀਕ ਹੈ ਨਾ। ਆਹ ਉਹ ਤੋਂ ਬਾਅਦ ਬਈ ਆਪਾਂ ਛੱਡਤੇ ਸੀਗੇ ਤੇ ਉਸ ਤੋਂ ਬਾਅਦ ਫਿਰ ਆਪਾਂ 2 ਸਾਲ ਰੱਖੇ ਨਹੀਂ। ਤੇ ਫਿਰ ਆ ਜੂਨ 21 ਜੂਨ ਨੂੰ ਆਪਾਂ ਲੈ ਕੇ ਆਏ ਆ ਬਈ ਕਬੂਤਰ ਦੋ ਆੜੀ ਤੋਂ, ਠੀਕ ਆ ਨਾ। ਤੇ ਉਹ ਤੋਂ ਇੱਕ ਤਾਂ ਰੱਤਾ ਲੈ ਗਿਆ ਸੀ ਬੱਚਾ, ਇਹ ਆਪਾਂ ਹੱਥੀਂ ਪਾਲਿਆ। ਤੇ ਇੱਕ ਲੈ ਗਏ ਸੀ ਬਈ ਰੱਤਾ, ਉਹ ਵੀ ਗੂੜ੍ਹਾ ਗੁੜ ਰੰਗਾ ਸੀ ਤੇ ਉਹ ਗੂੜ੍ਹਾ ਰੱਤਾ ਸੀ, ਇਹ ਫਿੱਕਾ ਰੱਤਾ, ਠੀਕ ਆ ਨਾ। ਤੇ ਬਈ ਉਹ ਬੜਾ ਕਬੂਤਰ ਸੀ, ਉਹਨੇ ਪਿਛਲੇ ਸਾਲ ਜਿਵੇਂ ਕਿ 2000, ਹੁਣ 2025 ਆਦਾ, 2024 ਚ ਉਹਨੇ ਛੱਡਿਆ ਸੀਗਾ, ਠੀਕ ਹੈ ਨਾ, ਬਾਜੀ। ਤੇ ਉੱਥੋਂ ਬਈ ਅੱਧਾ ਘੰਟਾ ਪਹਿਲਾਂ ਬਹਿ ਕੇ ਹਾਰ ਗਿਆ ਸੀਗਾ ਤੇ ਉਹ ਦਿੱਤਾ ਸੀ ਉਹਨੇ ਆਪਾਂ ਨੂੰ। ਤੇ ਆ ਸੀ, ਮੈਂ ਕਿਹਾ ਚੱਲ ਕਬੂਤਰੀ, ਉਦੋਂ ਪਹਿਲਾਂ ਆਪਾਂ ਆਪਣੇ ਕੋਲ ਕਬੂਤਰੀ ਹੁੰਦੀ ਸੀ, ਕਬੂਤਰੀ ਚੱਲ ਆਪਣੀ ਪੁਰਾਣੀ ਕਬੂਤਰੀ ਮੋੜੇ ਸੀ, ਮੈਂ ਚੱਲ ਹੁਣ ਰੱਖਣਾ ਹੀ ਆ, ਪੱਕਾ ਹੀ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਉਹ ਲਿਆਂਦਾ, ਫਿਰ ਕਬੂਤਰੀ ਭੱਜ ਗਈ ਤੇ ਫਿਰ ਕਬੂਤਰੀ ਦੀ ਭਾਲ ਕਰੀ ਗਏ, ਕਬੂਤਰ ਮਿਲਿਆ ਹੀ, ਕਬੂਤਰੀ ਮਿਲੀ ਨਹੀਂ ਹੈਗੀ। ਫਿਰ ਆਪਾਂ ਵੀ ਇੱਕ ਜੰਗਲੀ ਕਬੂਤਰ ਚੱਕਿਆ, ਆਪਣੇ ਘਰੇ ਗਿਰ ਗਿਆ ਸੀਗਾ, ਜ਼ਖਮੀ ਸੀ। ਚੱਲ ਘਰ ਦੇ ਕਹਿੰਦੇ ਜ਼ਖਮੀ ਹੋਇਆ ਪਿਆ, ਠੀਕ ਕਰਕੇ ਛੱਡ ਦੇਈਂ। ਚੱਲ ਆਪਾਂ ਠੀਕ ਠੂਕ ਕਰਨ ਲੱਗ ਗਏ ਵੀ ਤੀਏ ਦਿਨ ਉਹ ਜੰਗਲੀ ਕਬੂਤਰ ਨੇ ਲੜ ਕੇ ਆਪਣੇ ਉਹ ਗੁੜ ਰੰਗੇ ਨੂੰ ਮਾਰਤਾ, ਠੀਕ ਹੈ ਨਾ। ਤੇ ਫਿਰ ਜਦੋਂ ਗੁੜ ਰੰਗੇ ਨੂੰ ਮਾਰਿਆ ਉਹਨੇ, ਫਿਰ ਆਪਾਂ ਬਈ ਚੱਲ ਛੱਡਤਾ, ਫੇਰ ਨਹੀਂ ਆਪਾਂ ਰੱਖਿਆ। ਤੇ ਉਹ ਬਹਿ ਗਿਆ ਆ ਕੇ, ਠੀਕ ਹੈ ਨਾ, ਰੱਤਾ ਆਪਣਾ ਦੇਖ ਲਓ, ਮਸਾਂ ਹੀ 15 ਮਿੰਟ ਲਾਏ ਹੋਣੇ ਆ। ਤੇ ਜਦੋਂ ਉਹ ਮਰਿਆ ਫਿਰ ਆਪਣਾ ਰੱਤਾ, ਠੀਕ ਹੈ ਨਾ, ਉਦੋਂ ਮੈਂ ਜਦੋਂ ਰੱਤਾ ਹੁੰਦਾ ਸੀ, ਉਡਾਏ ਹੁੰਦੇ ਸੀਗੇ, ਆਪਾਂ ਉਡਾਉਂਦੇ ਹੁੰਦੇ ਸੀਗੇ। ਤੇ ਇਹ 7 ਤੋਂ ਲੈ ਕੇ ਆਪਣੇ ਜੂਨ ਦੇ ਮਹੀਨੇ ਵਿੱਚ, ਨਹੀਂ ਜੂਨ ਦੇ ਮਹੀਨੇ 'ਚ ਆਪਾਂ ਉਡਾਉਣ ਲੱਗੇ, ਜੁਲਾਈ ਦੇ ਮਹੀਨੇ 'ਚ ਉਡਾਉਣ ਲੱਗਿਆ, ਸਿੱਧੀ ਗੱਲ ਸੀ, ਹੈ ਨਾ। ਤੇ 11, 12 ਤੇ 1 ਦਾ ਟਾਈਮ ਇਹਨੇ ਸਿਰਫ ਇੱਕ ਦਿਨ ਕੀਤਾ, ਸੁੱਕੇ ਨਹੀਂ, ਠੀਕ ਹੈ ਨਾ। ਫਿਰ 11, 12 ਹੀ। ਤੇ ਫਿਰ ਉਦੋਂ ਬਾਅਦ ਬਈ ਜਦੋਂ ਮਰਿਆ, ਫਿਰ ਆਪਾਂ 2 ਦਿਨ ਛੱਡਿਆ ਹੀ ਨਹੀਂ ਹੈਗਾ ਇਹ ਉਡਾਉਣ ਲਈ। ਤੇ ਫਿਰ ਜਦੋਂ ਛੱਡਿਆ 2 ਦਿਨ ਬਾਅਦ, 2-3 ਦਿਨ ਬਾਅਦ ਫਿਰ ਉੱਡਿਆ ਹੀ ਨਹੀਂ ਹੈਗਾ। ਤੇ ਤਾਂ ਕਰਕੇ ਫਿਰ ਆਪਾਂ ਹੁਣ ਉਡਾਉਂਦੇ ਨਹੀਂ ਹੈਗੇ। ਉਡਾਉਂਦੇ ਕੀ ਨਹੀਂ, ਉੱਡਦਾ ਹੀ ਨਹੀਂ ਹੈਗਾ ਹੁਣ ਇਕੱਲਾ, ਪਤਾ ਨਹੀਂ ਉਹਦੇ ਨਾਲ ਕੀ ਚੱਕਰ ਸੀ। ਤੇ ਫਿਰ ਆਪਾਂ ਛੱਡਿਆ ਨਹੀਂ ਹੈਗਾ ਨਾ। ਪਰ ਉਹ ਕਬੂਤਰ ਬੜਾ ਚੰਗਾ ਇਹ, ਚੰਗਾ ਚਲੋ ਉਹ ਵੀ ਸੀਗਾ, ਪਰ ਇਹ ਬਹੁਤ ਚੰਗਾ।
ਤੇ ਉਹਦਾ ਪੋਤੀ ਆ ਇਹ। ਤੇ ਹੁਣ ਆਪਾਂ ਇਹਦੀ ਬਣਾਉਣੀ ਹੈ ਰੇਲ ਚੰਗੀ ਤਰ੍ਹਾਂ, ਲਾਵਾਂਗੇ ਇਹਨੂੰ ਜੋੜਿਆਂ 'ਚ ਤੇ ਫਿਰ ਬਣਾਵਾਂਗੇ ਵਧੀਆ। ਤੇ ਵੀਡੀਓ ਲੰਬੀ ਹੋਈ ਜਾਂਦੀ ਹੈ, ਚਲੋ ਕੋਈ ਨਾ ਕੋਈ ਕੰਮ ਕਾਰ ਕਰਾਂਗੇ ਤਾਂ ਫਿਰ ਉਦੋਂ ਵੀਡੀਓ ਲਾਵਾਂਗੇ। ਹਜੇ ਤੇ ਪਈ ਆ ਆਰਾਮ ਨਾਲ। ਚਲੋ ਫਿਰ ਮਿਲਦੇ ਹਾਂ ਬਾਅਦ ਚੋਂ। ਹਾਂਜੀ, ਤੇ ਧਰਦੇ ਹਾਂ ਹੁਣ ਮੇਰੇ ਵੀਰੋ ਦਾਣਾ ਪਾਣੀ ਇਹਨਾਂ ਨੂੰ, ਹਨਾ, ਤੇ ਫਿਰ ਨਿਬੇੜਦੇ ਹਾਂ ਕੰਮ। ਦਾਣਾ ਪਾਣੀ ਧਰ ਲਈਏ, ਟੈਨਸ਼ਨ ਜੀ ਮੁੱਕੂ। ਤੇ ਇਹ ਤਾਂ ਬਾਅਦ ਚੋਂ ਖੋਲਾਂਗੇ ਤੇ ਦੇਖੀਏ ਫਿਰ ਤਾਂ ਨਹੀਂ ਕੀੜੀਆਂ ਪੈ ਗਈਆਂ। ਇਹ ਜੇ ਰੱਖ ਗਏ ਸੀਗੇ ਕੱਲ੍ਹ ਆਪਾਂ ਵੀ ਦਾਣਾ। ਇਹ ਲਓ ਛੱਟੇ ਨਿਕਲਿਆ ਭਰਾਵਾ। ਲਓ, ਕੀੜੀਆਂ ਹੀ ਕੀੜੀਆਂ ਫਿਰਦੀਆਂ ਨੇ। ਮੈਂ ਕਿਹਾ ਜਿਵੇਂ ਇੱਥੇ ਪਾਰਟੀ ਲੱਗੀ ਹੁੰਦੀ ਆ ਕੀੜੀਆਂ ਦੀ। ਉਹ ਇੰਨੀਆਂ ਕੀੜੀਆਂ ਆਉਂਦੀਆਂ ਕਿੱਥੋਂ ਨੇ, ਜਾਂਦੀਆਂ ਕਿੱਥੇ ਨੇ, ਆ ਕੇ ਕਿੱਥੇ ਜਾਂਦੀਆਂ ਕਿੱਥੇ ਨੇ, ਇਹ ਤਾਂ ਪਹਿਲਾਂ ਇਹ ਦੇਖਣਾ ਪੈਣਾ। ਲਓ, ਤੇ ਹੱਥਾਂ ਤੇ ਵੀ ਕੀੜੀਆਂ ਕੀੜੀਆਂ ਕਰ ਦਿੰਦੇ ਨੇ ਯਾਰ। ਕੋਈ ਨਹੀਂ, ਸੁੱਕਣੇ ਪਾਉਂਦੇ ਆ, ਸੁਕਾਉਣ ਚੱਲੇ, ਕਿਹੜਾ ਗਿੱਲੀ ਆ, ਊਂ ਧੁੱਪੇ ਰੱਖਦੇ ਆ, ਹਨਾ। ਤੇ ਆਹ ਕਰ ਲਿਆ ਸੈੱਟ। ਲਓ ਹੋ ਗਿਆ ਨਾ, ਦਾਣੇ ਪਾ ਦਈਏ ਕੇਰਾਂ। ਤੇ ਬਈ ਹੁਣ ਐਂ ਨਾ ਕਹਿ ਦਿਓ ਕਿ ਇਹ ਕੀੜੀਆਂ ਵਾਲੇ ਦਾਣੇ ਪਾਉਂਦਾ, ਠੀਕ ਆ ਨਾ। ਤੇ ਬਾਈ ਆਪਾਂ ਬਾਅਦ ਚੋਂ ਕੀੜੀਆਂ ਕੱਢ ਦੇਣੀਆਂ ਨੇ ਨਾ, ਦਾਣਾ ਪਾਉਣ ਤੋਂ ਬਾਅਦ ਜਿਹੜੇ ਉੱਤੇ ਕੀੜੀਆਂ ਉੱਤੇ ਆ ਜਾਂਦੀਆਂ ਨੇ, ਠੀਕ ਹੈ ਨਾ। ਤੇ ਆਪਾਂ ਉਹ ਕੱਢ ਦੇਣੀਆਂ। ਤੇ ਆਪਾਂ ਨੂੰ ਵੀ ਪਤਾ ਬਈ ਕੀੜੀਆਂ ਵੀ ਇਹਨਾਂ ਦਾ ਗਲ ਪੱਕੂ, ਤੇ ਕੋਈ ਨਹੀਂ ਆਪਾਂ ਕੱਢ ਦੇਣੀਆਂ ਨੇ। ਹੁਣ ਕੋਈ ਜਣਾ ਕਮੈਂਟ ਕਰਕੇ ਨਾ ਕਹੇ ਵੀ ਇਹ ਤਾਂ ਕੀੜੀਆਂ ਵਾਲੇ ਦਾਣਾ ਪਾਉਂਦਾ। ਕੱਢ ਦੇਣੇ ਹੁਣ ਆਹ ਵਿੱਚ ਫਿਰਦੀਆਂ ਜਿਹੜੀਆਂ, ਤੁਹਾਨੂੰ ਦਿਖਾ ਦਿੰਦਾ, ਉਹਦੇ ਵਿੱਚ ਫਿਰਦੀਆਂ ਨੇ। ਹੁਣ ਮੈਂ ਕੱਢ ਦੇਣੀਆਂ ਆਹ ਖੋਲ੍ਹ ਕੇ, ਉੱਤੋਂ ਆਏ ਜੁਗਾੜ ਜਿਹਾ ਆਏ ਫਿਰਦੀਆਂ, ਖੋਲ੍ਹ ਦੇਣੀਆਂ, ਕੱਢ ਦੇਣੀਆਂ ਨੇ ਸਾਰੀਆਂ ਬਾਹਰ। ਤੇ ਚਲੋ ਕੋਈ ਗੱਲ ਨਹੀਂ, ਕੱਢ ਕੁੱਢ ਕੇ ਫਿਰ ਧੁੱਪੇ ਧਰ ਕੇ ਤੇ ਫਿਰ ਮਿਲਦੇ ਆ। ਹਾਂਜੀ, ਤੇ ਲੋ ਕਰ ਲਿਆ ਸਾਰਾ ਸੈੱਟ ਤੇ ਖੋਲ੍ਹ ਲਈਏ। ਓਹੋ ਜਾ ਖੁੱਲ੍ਹ ਜਾ। ਆਹ ਆਏ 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 ਬੱਤੇ, ਆਏ ਬੱਤੇ, ਆਏ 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 ਆਏ। ਕੋਈ ਗੱਲ ਨਹੀਂ, ਖਾਣ ਤੋਂ ਦਾਣਾ। ਤੇ ਉਹ ਸਿਆਣਾ ਬੁੱਗਾ ਰਹਿ ਗਿਆ, ਮਤਲਬ ਰੱਤਾ ਰਹਿ ਗਿਆ। ਲਓ, ਉੱਡਿਆ ਨਾ। ਤੇ ਜੀ, ਤੇ ਪਤਾ ਹੀ ਨਹੀਂ ਲੱਗਿਆ ਭਾਈ ਕਿਵੇਂ ਵੀਡੀਓ ਕੱਟੀ ਗਈ ਤੇ ਰੱਤਾ ਉੱਡ ਗਿਆ ਸੀਗਾ ਨਾ, ਤੁਹਾਨੂੰ ਦੱਸਿਆ ਸੀ ਮੈਂ, ਵੀਡੀਓ ਦਿਖਾਇਆ ਸੀਗਾ। ਕਿੱਧਰ ਨੂੰ ਗਿਆ ਹੈ, ਇਹ ਕਿੱਧਰ ਨੂੰ ਗਿਆ? ਉਹ ਆ ਗਿਆ, ਉਹ ਆ ਗਿਆ, ਹੋ ਜਾਂਦਾ ਪਰਲੇ ਪਾਸੇ। ਆਹ ਜਿਵੇਂ ਕਿ ਆਹ ਹੁੰਦਾ, ਆ ਨਹੀਂ ਜਾਂਦਾ। ਚਲੋ ਕੋਈ ਗੱਲ ਨਹੀਂ, ਆ ਜਾਣਾ ਦਾਣਾ ਦੇਖ ਕੇ। ਤੇ ਫੇਰ ਕੱਲ੍ਹ ਤੁਹਾਡੇ ਨਾਲ ਸ਼ੇਅਰ ਜੋ ਪਾਣੀ ਪੂਣੀ ਧਰਾਂਗੇ। ਖਾਣ ਨੂੰ ਦਾਣੇ ਹਜੇ ਇਹਨਾਂ ਨੂੰ ਲੱਗ ਗਏ ਹੋਣੇ ਦਾਣੇ ਖਾਣਾ ਤਾਂ, ਇਹਨੇ ਵੀ ਛੇਤੀ ਬਹਿ ਜਾਣਾ। ਚਲੋ ਕਰ ਤੁਹਾਡੇ ਨਾਲ ਸ਼ੇਅਰ ਫਿਰ। ਹਾਂਜੀ, ਤੇ ਵੀ ਆਪਣਾ ਮੈਂ ਕਿਹਾ ਬਹਿੰਦਾ ਨਹੀਂ ਪਿਆ ਇਹ, 15-20 ਮਿੰਟ ਹੋ ਗਏ ਆਈਂ ਫਿਰਦਾ। ਮੈਂ ਕਿਹਾ ਚੱਲ ਯਾਰ ਕਾਹਨੂੰ ਹੁਣ ਦਾਣਾ ਖਾ ਲੂਗਾ, ਨਹੀਂ ਤਾਂ ਫਿਰ ਦਾਣੇ ਐਂ ਰੱਖੇ ਰਹਿਣੇ ਆ, ਇਹਦੇ ਲਈ ਰੱਖਣੇ ਪੈਣੇ, ਫਿਰ ਐਵੇਂ ਖਰਾਬ ਹੋ ਜਾਣਗੇ। ਤੇ ਹੁਣ ਕੋਈ ਨਹੀਂ, ਚੱਲ ਆਈ ਗਿਆ ਫੋਨ ਲਾ ਤੇ ਆਈਂ ਆਉਂਦਾ ਤੇ ਆਈਂ ਮੁੜ ਜਾਂਦਾ, ਬਹਿੰਦਾ ਬਹਿੰਦਾ ਹੀ, ਬਹਿੰਦਾ ਬਹਿੰਦਾ ਹੀ ਫੇਰ ਚੱਕਰ ਮਾਰ ਕੇ, ਲੰਬੇ ਚੱਕਰ ਮਾਰ ਕੇ ਚੜ੍ਹ ਜਾਂਦਾ ਤਾਂ ਉੱਤੇ ਨਹੀਂ ਆ ਗਿਆ। ਮੈਂ ਕਹਿੰਦਾ ਹੁਣ ਤਾਂ ਬੈਠੂਗਾ ਪੱਕਾ। ਨਹੀਂ, ਚੱਲ ਗਿਆ ਫੇਰ। ਓ ਹੋ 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 ਹੋ, ਨਵੀਂ ਕਬੂਤਰੀ ਬਾਹਰ ਆ ਗਈ। ਇਹਨੂੰ ਅੰਦਰ ਕਰੀਏ ਛੇਤੀ ਛੇਤੀ, ਨਵੀਂ ਕਬੂਤਰੀ ਬਾਹਰ ਆ ਗਈ। ਉਹ ਚੱਲੋ ਭਰਾਵੋ, ਰੱਤੇ ਚੱਕਰ ਜਿਹੜਾ ਨਵੇਂ ਆ ਗਏ ਸੀਗੇ ਬਾਹਰ। ਖੁੱਡੇ ਖੁੱਡੇ ਖੁੱਡੇ, ਇਹਨੂੰ ਫੜੀਏ। ਉਹ ਤਾਂ ਅੰਦਰ ਚੱਲ ਗਏ। ਚਲੋ ਚਲ ਬਾਈ, ਇਹਨੂੰ ਅੰਦਰ ਕੇਰਾਂ ਕਰ ਲਈਏ ਤੇ ਫੇਰ ਮਿਲਦੇ ਆ। ਹੋ ਗਈ ਜੀ, ਕਰਤੀ ਔਖੀ ਸੌਖੀ। ਤੇ ਆਂਡੇ ਤੇ ਮੈਂ ਕਹਿੰਦਾ ਨਿਗਾਹ ਮਾਰ ਲਈ ਸੀ ਆਪਾਂ, ਸ਼ਾਇਦ ਮਾਰ ਲਈ ਸੀ। ਚਲੋ ਇੱਕ ਵਾਰੀ ਫੇਰ ਦਿਖਾ ਦਿੰਦੇ ਆ। ਛੱਟ ਹੈ ਹਨਾ। ਚਲੋ ਕੋਈ ਗੱਲ ਨਹੀਂ, ਰੱਤਾ ਵੀ ਹਜੇ ਉੱਤੇ ਹੀ ਫਿਰਦਾ ਹਨਾ। ਕੁੰਡਾ ਯਾਰ ਲਾ ਦਿੰਦੇ ਆ, ਲੱਗਿਆ ਰਹਿਣ ਦੋ ਕੁੰਡਾ, ਚਲੋ ਆ ਕੇ ਬਹਿ ਜਾਊਗਾ ਉਦੋਂ ਕਰ ਦਾਂਗੇ ਅੰਦਰ। ਹਾਂ ਫਿਰਦਾ। ਚਲੋ ਬਾਕੀ ਵੀ ਕਮੈਂਟ ਕਰਕੇ ਦੱਸਿਓ ਕਿੰਨਾ ਕਿੰਨਾ ਨੇ ਜੀਰੀ ਵਢਾ ਲਈ, ਸੀਜ਼ਨ ਸ਼ੁਰੂ ਹੋ ਗਿਆ ਕਿ ਨਹੀਂ। ਆਪਣੇ ਤਾਂ ਹੋ ਗਿਆ ਬਈ, ਇੱਕ ਦੋ ਜਣੇ ਨੇ ਵਢਾ ਲਈਆਂ ਤੇ ਮੰਡੀ 'ਚ ਵੀ ਆਉਣ ਲੱਗ ਗਈਆਂ ਜੀਰੀਆਂ।
ਤੇ ਕਹਿੰਦੇ ਨੇ ਇਸ ਵਾਰ ਉਹ ਹਲਦੀ ਬੜੀ ਪਈ ਆ ਨਾ, ਬਹੁਤ ਹਲਦੀ ਨੇ ਕੰਮ ਖਰਾਬ ਕੀਤਾ। ਦੱਸਿਓ ਕਮੈਂਟ ਕਰਕੇ ਜ਼ਰੂਰ, ਹੈਂ। ਤੇ ਕੋਈ ਗੱਲ ਨਹੀਂ, ਬਹਿਨੇ ਉੱਤੇ ਹੀ ਆ ਹਜੇ, ਤੇ ਜਦੋਂ ਆ ਕੇ ਬਹਿ ਗਿਆ ਤੇ ਫੇਰ ਤੁਹਾਡੇ ਨਾਲ ਕਰਾਂਗੇ ਸ਼ੇਅਰ। ਹਾਂਜੀ, ਤੇ ਉੱਠੀ ਲਓ ਮੇਰੇ ਵੀਰੋ, ਆ ਕੇ ਬਹਿ ਗਿਆ ਰੱਤਾ ਹੁਣੀ ਹੁਣੀ ਸਾਹਮਣੇ ਗੋਲੀਆਂ ਚ ਰਲ ਕੇ। ਕੁੱਲ ਉੱਤੇ ਬਹਿ ਗਿਆ ਤੇ ਆਪ ਆ ਕੇ ਥੱਲੇ ਬਹਿ ਗਿਆ। ਤੇ ਕੋਈ ਨਹੀਂ, ਹੁਣ ਕਰਦੇ ਅੰਦਰ ਦਾਣਾ ਪਾਣੀ ਖਾ ਲੂਗਾ ਵੀ, ਤੇ ਪਾਣੀ ਧਰਦੇ ਆ। ਦਾਣਾ ਅੰਦਰ ਪਾਇਆ ਹੀ ਹੋਇਆ। ਉੱਡ ਨਾ ਜਾਈਂ ਪਤੰਦਰਾ ਫੇਰ, ਹੁਣ ਨਾ ਉੱਡੀ। ਗੋਲੇ ਵੀ ਕੰਮ ਧੱਕੜ ਹੀ ਕਰਦੇ। ਤੇ ਆ ਮਾਮੇ ਹੁਣਾਂ ਦਾ ਖੁੱਡਾ ਮੇਰੇ ਵੀਰੋ, ਆਨੇ ਵਿੱਚ ਕਰੋ ਸ਼ੌਂਕ, ਕੋਈ ਨਹੀਂ ਕਰਾਵਾਂ ਇੱਕ ਕਿਸੇ ਦਿਨ ਮਾਮੇ ਦੇ ਕਬੂਤਰਾਂ ਦਾ ਵੀ ਸ਼ੌਂਕ। ਆ ਫੇਰ ਉੱਡ ਗਈ, ਇਹ ਨਹੀਂ ਹੱਥ ਉੱਥੋਂ ਆਉਂਦਾ। ਤੇ ਗਲਤੀ ਕਰ ਲਿਆ ਕੱਢ ਕੇ। ਮੈਂ ਕਿਹਾ ਚੱਲ ਮਾੜਾ ਮੋਟਾ ਫਨ ਹੋ ਜੂ। ਬਾਹਰ ਉੱਡੀ, ਉਹ ਤਾਂ ਉੱਡਦਾ ਕੰਜਰ ਦਾ, ਫੇਰ ਬਹਿ ਜਾਂਦਾ, ਫੇਰ ਉੱਡਦਾ, ਫੇਰ ਬਹਿ ਜਾਂਦਾ। ਅੰਦਰ ਹੀ ਨਹੀਂ, ਅੰਦਰ ਦਾਣਾ ਦੂਣਾ ਨਹੀਂ ਖਾਣਾ, ਦੱਸ ਇਹਨੂੰ ਪੁੱਛ ਵੇ, ਹਨਾ। ਤੇ ਚਲੋ ਕੋਈ ਗੱਲ ਨਹੀਂ, ਆਪੇ ਚੱਲ ਜੂ ਅੰਦਰ ਬਈ, ਆਪਾਂ ਤਾਂ ਆਪ ਥੱਕੇ ਪਏ ਆ, ਬੈਨੇ ਇੱਥੇ ਆਰਾਮ ਨਾਲ। ਤੇ ਆਪਾਂ ਬਾਈ ਜੇ ਕਿਸੇ ਬੰਦੇ ਦਾ ਕਬੂਤਰ ਲੈਣੇ ਹੋਣ ਤਾਂ ਦੱਸਿਓ ਕੌਣ ਕਿਹੜਾ ਬਾਈ ਦਊਗਾ। ਹੁਣ ਲੈਣੇ ਤਾਂ ਹੈ ਨਹੀਂ ਆਪਾਂ, ਇੱਕ ਇੱਕ ਹੀ ਬੰਦਾ ਉੱਥੇ ਲਵਾਂਗੇ। ਮੈਂ ਸੱਚ ਹਾਂ, ਲੈਣੇ ਨਹੀਂ, ਮਤਲਬ ਜਿਹੜੇ ਜਿਹੜੇ ਆਪਾਂ ਤੋਂ ਕਬੂਤਰ ਲਊਗਾ ਗਿਫਟ ਜਿਹਨੂੰ ਆਪਾਂ ਕਰਨੇ ਆ, ਤੇ ਦੱਸਿਓ ਫਿਰ ਗਿਫਟ ਕਿਹੜਾ ਕਿਹੜਾ ਲਊ। ਤਿਆਰ ਤਾਂ ਸਾਰੇ ਹੀ ਹੋਣੇ ਗਿਫਟ ਲੈਣ ਨੂੰ, ਕਹਿੰਦੇ ਗਿਫਟ ਥੋੜਾ ਮੋੜਿਆ ਜਾਂਦਾ ਤੇ ਆਹ ਫਾਇਦਾ। ਚਲੋ ਕੋਈ ਨਹੀਂ, ਹਜ਼ਾਰ ਛੇਤੀ ਛੇਤੀ 1000 ਸਬਸਕ੍ਰਾਈਬਰ ਕਰਾ ਦਿਓ, ਜ਼ਬਾਨ ਕਰਦੇ ਹਾਂ ਤੁਹਾਨੂੰ ਗਿਫਟ ਦੇਵਾਂਗੇ। ਭਾਵੇਂ ਇੱਕ ਜੋੜੀ ਕੱਢੀਏ, ਭਾਵੇਂ ਪੱਠੇ ਕੱਢੀਏ ਇੱਕ ਇੱਕ, ਹਨਾ। ਤੇ ਛੇਤੀ ਛੇਤੀ 1000 ਸਬਸਕ੍ਰਾਈਬਰ ਕਰਾ ਦਿਓ। ਤੇ ਹਾਂ ਸੱਚ ਬਾਈ, ਤੇ ਆਪਾਂ ਡੇਟ ਦੇਖ, ਮੈਂ ਹੁਣ ਆਪਣਾ ਫੋਨ 'ਚ ਚੈੱਕ ਕਰ ਲਾਂ ਡੇਟ ਕਬੂਤਰੀ ਦੇ ਆਂਡਿਆਂ ਦੀ, ਤੇ ਫਿਰ ਉਸ ਹਿਸਾਬ ਨਾਲ ਕਾਪੀ 'ਤੇ ਵੀ ਲਿਖਣੀ ਆਪਾਂ। ਤੇ ਲਓ ਜੀ, ਇਹ ਨਹੀਂ ਬਹਿੰਦਾ, ਅੱਧਾ ਘੰਟਾ ਹੋ ਗਿਆ ਬਿਠਾਉਂਦੇ ਨੂੰ। ਬਾਜਾਂ ਬੂਜਾਂ ਬਥੇਰੀਆਂ ਮਾਰ ਕੇ ਦੇਖ ਲਿਆ, ਨਹੀਂ ਬਹਿੰਦਾ। ਆਦੇ ਆਈਂ ਲਟਦਾ ਫਿਰਦਾ, ਗੰਦ ਪਾਉਂਦਾ ਜਾਂਦਾ ਆਦੇ, ਪੂਰਾ ਫੁੱਲ ਗੰਦ ਪਾਉਂਦਾ। ਤੇ ਬਈ ਆਪਣੇ ਫੋਨ ਦੀ ਬੈਟਰੀ ਵੀ 3% ਰਹਿ ਗਈ, ਪਤਾ ਨਹੀਂ ਕਦੋਂ ਬੰਦ ਹੋ ਜਾਵੇ। ਤੇ ਆਪਾਂ ਦਾਣਾ ਦੂਣਾ ਤਾਂ ਪਾ ਤਾ ਤੇ ਪਾਣੀ ਪੂਣੀ ਧਰ ਕੇ ਫਿਰ ਬਾਅਦ ਚੋਂ ਬਲੌਗ ਦੀ ਐਂਡਿੰਗ ਹੀ ਕਰਾਂਗੇ, ਠੀਕ ਹੈ ਨਾ। ਤੇ ਫੋਨ ਮੈਂ ਥੱਲੇ ਚਾਰਜ ਲਾ ਕੇ ਆਵਾਂ, ਤੇ ਡਾਊਨ ਹੋਣੇ ਵਾਲਾ ਵੀ 2% ਰਹਿ ਗਈ ਬੈਟਰੀ।
ਤੇ ਬਈ ਆਪਾਂ ਵੀਡੀਓ ਬੰਦ ਕੀਤੀ ਸੀ, ਜਦੀ ਆ ਕੇ ਬਹਿ ਗਿਆ। ਤੇ ਹੁਣ ਇਹਨੂੰ ਛੇਤੀ ਛੇਤੀ ਅੰਦਰ ਕਰ ਦਈਏ। ਉਹ ਕੰਜਰ ਦੇ ਆ ਭਜਾ ਸਾਈਡ ਤੇ ਕਾਹਨੂੰ। ਹੁਣ ਇਹ ਹੁਣ ਫੇਰ ਉੱਡੂਗਾ, ਜਿਸ ਤੱਕ ਮੈਨੂੰ ਲੱਗਦਾ ਹੈ ਜੀ। ਤੇ ਲਓ ਜੀ, ਆਪਣੇ ਬਈ ਕਬੂਤਰੀ ਭੱਜ ਗਈ ਸੀਗੀ ਖੱਟੀਆਂ ਵਾਲੀ, ਤੇ ਉਹ ਫਿਰਦੀ ਆ ਟੈਂਕੀ ਦੇ ਉੱਤੇ, ਆ ਜਾਂਦੀ ਆ, ਠੀਕ ਆ ਨਾ? ਤੇ ਪਿੰਡ 'ਚ ਉਹ ਜਾਂਦੀ ਆ ਤੇ ਛੱਡਦੇ ਆ ਰੱਤਾ ਨਾ ਆਪਾਂ। ਤੇ ਇੱਧਰ ਮਾਮੇ ਦੇ ਜਵਾਕ ਵੀ ਫਿਰਦੇ ਨੇ। ਉੱਧਰ ਦੇਖੋ ਕਿੰਨਾ ਘੈਂਟ ਮੌਸਮ ਹੋਇਆ। ਕੋਈ ਨੀ, ਰੌਲਾ ਰੂਲਾ ਪਾਊਗਾ ਨਾ, ਦੇਖ ਲਿਓ, ਮਾੜਾ ਜਿਹਾ ਐਡਜਸਟ ਕਰ ਲਿਓ। ਤੇ ਰੱਤਾ ਛੱਡ ਦਈਏ ਆਪਾਂ, ਹਨਾ, ਰੱਤਾ ਛੱਡ ਦਈਏ। ਹਾਂਜੀ, ਲਓ ਜੀ, ਕਬੂਤਰੀ ਤਾਂ ਆਈ ਨਹੀਂ, ਪਤਾ ਨਹੀਂ ਕਿੱਥੇ ਬਹਿ ਗਈ, ਲੱਗਦਾ ਮੁੰਡੇ ਦੇ ਘਰੇ ਚਲ ਗਈ ਹੋਣੀ ਆ। ਕੋਈ ਨਹੀਂ ਯਾਰ, ਰਾਤ ਨੂੰ ਜਾਂ ਕੱਲ੍ਹ ਨੂੰ ਸਵੇਰੇ ਲੈ ਆਵਾਂਗੇ। ਖੁੱਡਾ ਖੁੱਲੇ ਜਿੰਦੇ ਜਿੰਦਾ ਲੱਗ ਕੋਈ ਚੱਲ ਜਾਣਾ ਥੱਲੇ। ਤੇ ਕਰਦੇ ਆ ਫਿਰ ਬਲੌਗ ਦੀ ਐਂਡਿੰਗ, ਮਿਲਦੇ ਆ ਅਗਲੇ ਬਲੌਗ 'ਚ। ਜਿਹਨੇ ਪੁਰਾਣਾ ਬਲੌਗ ਨਹੀਂ ਦੇਖਿਆ, ਜਾ ਕੇ ਦੇਖ ਲਓ। ਚੈਨਲ ਕਰ subscribe ਤੇ 1000 ਫੋਰ ਸਬਸਕ੍ਰਾਈਬ ਛੇਤੀ ਕਰ ਲਿਓ, ਤੇ ਫਿਰ ਗਿਫਟ ਕੱਢਣੇ ਆਪਾਂ ਗਿਫਟ। ਚਲੋ ਫਿਰ ਮਿਲਦੇ ਆ।